ਉਹ ਜਦੋਂ ਲੋਕ ਇੱਥੇ NRI ਆਉਂਦੇ ਆ ਨਾ, ਉਹ ਜਦੋਂ ਸ਼ਹਿਰ ਘੁੰਮਦੇ ਆ, ਜਦੋਂ ਇੱਥੇ ਆਉਂਦੇ ਆ, ਕਹਿੰਦੇ ਇੱਕੋ ਇਹੀ ਬੰਦਾ ਰਹਿ ਗਿਆ ਜਿਹੜਾ ਘੁਮਾਰ ਮੰਡੀ ਜਿਹਨੇ ਘੁਮਾਰ ਮੰਡੀ ਵਿਰਾਸਤ ਸੰਭਾਲੀ ਹੋਈ ਹੈ, ਜਿਹੜਾ ਘੜੇ ਵੇਚਦਾ ਵਾ। ਅੱਜ ਇਹ ਲੋਕੀ ਦੇਖਦੇ ਆ, ਉਹ ਬੈਠਾ ਘੁਮਾਰ ਘੜਿਆਂ ਵਾਲਾ, ਸਾਨੂੰ ਦੇਖਦੇ ਆ, ਮੈਨੂੰ ਪਹਿਚਾਣਦੇ ਆ, ਉਹਦੇ ਕਰਕੇ ਬੜੇ ਖੁਸ਼ ਹੁੰਦੇ ਆ, ਆ ਕੇ ਮਿਲ ਕੇ ਜਾਂਦੇ ਆ, ਕਹਿੰਦੇ ਸਰ ਤੁਸੀਂ ਘੁਮਾਰ ਅਜੇ ਵੀ ਕੰਮ ਕਰ ਰਹੇ ਹੋ? ਮੈਂ ਕਿਹਾ ਸਾਨੂੰ ਪਰਮਾਤਮਾ 'ਚ ਰੋਟੀ ਦੇ ਰਹੀ ਖੁਸ਼ੀਆਂ 'ਚ, ਸਾਡਾ ਕੰਮ ਸਾਡੀ ਪਹਿਚਾਣ ਹੈ। ਪਰ ਇਹ ਹੈ ਕਿ ਲੋਕੀ ਪਰ ਭੁੱਲ ਗਏ ਥੋੜ੍ਹਾ ਜਿਹਾ। ਅਸੀਂ ਇਹ ਕਹਾਂਗੇ ਲੋਕੀ ਥੋੜ੍ਹਾ ਜਿਹਾ ਇੱਧਰ ਸਾਡੇ ਵੱਲ ਧਿਆਨ ਦੇਣ। ਕਲਚਰ ਹੀ ਘੁਮਾਰ ਮੰਡੀ ਦੇ ਲੋਕ ਘੁਮਾਰ ਬਹੁਤ ਹੁੰਦੇ ਸੀਗੇ, ਹਰ ਬੰਦਾ ਘੁਮਾਰਾਂ ਕੰਮ ਕਰਦਾ ਸੀਗਾ। ਅੱਗੇ ਸਾਨੂੰ ਭਾਂਡੇ ਦੀ ਲੋੜ ਪੈਂਦੀ ਹੈ, ਪਿੱਛੇ ਬਣਾਉਂਦੇ ਸੀ, ਖਾਂਦੇ ਸੀ, ਪੀਂਦੇ ਸੀ, ਇਹੀ ਆਪਣਾ ਕਲਚਰ ਸੀਗਾ। ਹੁਣ ਆਪਣਾ ਕਲਚਰ ਕੋਈ ਹੋਰ ਬਣ ਗਿਆ। ਲੁਪਤ ਨਹੀਂ ਹੋਈਆਂ, ਲੋਕ ਦੁਕਾਨਾਂ ਦੇ ਕੁਛ ਬਚ ਗਈਆਂ ਨੇ, ਪਰ ਜਿਹੜੀ ਇੱਥੇ ਦੀ ਪਹਿਚਾਣ ਹੈ ਘੁਮਾਰ ਮੰਡੀ ਦੀ, ਸਿਰਫ ਇਕੱਲਾ ਮੈਂ ਹੀ ਰਹਿ ਗਿਆ ਕੰਮ ਕਰਦਾ ਵਾਂ। ਹੋਰ ਜਿਹੜੇ ਉੱਦਾਂ ਸਾਡੇ ਘੁਮਾਰ ਮੰਡੀ ਦੇ ਪਿਛੋਕੜ ਸੀਗੇ, ਲੋਕ ਰਹਿੰਦੇ ਸੀਗੇ, ਹੁਣ ਘਰ ਪੁਰਾਣੇ ਹੈਗੇ ਆ, ਪਰ ਉਹ ਕੰਮ ਛੱਡ ਗਏ ਆ।
ਅਫਸੋਸ ਦੀ ਗੱਲ ਕੀ ਹੈ, ਪਰ ਇੱਥੇ ਘੁਮਾਰ ਨਹੀਂ ਹੈਗੇ। ਇੱਥੇ ਲੋਕ ਹੁਣ ਮਤਲਬ ਸੂਟ ਲੈਣਾ, ਮਤਲਬ ਹੋਜਰੀ ਦਾ ਜਿਵੇਂ ਕਹਿ ਦਈਏ ਆਪਾਂ, ਮਤਲਬ ਗਾਰਮੈਂਟਸ ਦਾ ਕੰਮ ਜ਼ਿਆਦਾ ਹੈ, ਜੁੱਤੀਆਂ ਦਾ, ਮਤਲਬ ਮਹਿੰਗਾਈ ਦੇ ਮਾਮਲੇ 'ਚ ਘੁਮਾਰ ਮੰਡੀ ਇੱਕ ਨੰਬਰ ਦੇ ਵਿੱਚ ਹੈ।
ਇਹ ਹਰ ਚੀਜ਼ ਦਾ ਤੋੜ ਮਿੱਟੀ ਦਾ ਭਾਂਡਾ ਹੀ ਹੈ। ਮਿੱਟੀ ਦਾ ਤਵਾ ਹੋ ਗਿਆ, ਮਿੱਟੀ ਹਾਂਡੀ ਹੋ ਗਈ। ਇਹਦੇ ਵਿੱਚ ਕੀ ਹੁੰਦਾ ਵਾ, ਜਿਵੇਂ ਜਾਨਵਰ ਪੰਛੀ ਵਗੈਰਾ ਹੁੰਦੇ ਨੇ, ਆਪਾਂ ਪਾਣੀ ਪਿਆਉਂਦੇ ਹਾਂ, ਬਾਹਰ ਸਟੀਲ ਦੇ ਭਾਂਡੇ ਤੋਂ ਪਾਣੀ ਗਰਮ ਹੁੰਦਾ, ਇਹ 'ਚ ਪਾਣੀ ਠੰਡਾ ਰਹੇਗਾ।
ਤਵੇ ਲੋਹੇ ਦੇ ਹੋ ਗਏ, ਸਟੀਲਾਂ ਦੇ ਹੋ ਗਏ, ਨੌਨ ਸਟਿਕੀ ਹੋ ਗਏ, ਕੈਮੀਕਲ ਬੇਸਡ ਹੋ ਗਏ। ਜਿਹੜੇ ਤੁਸੀਂ ਤਵਾ ਹੀ ਬਣਾਉਂਦੇ ਹੋ ਨਾ?
ਸਭ ਕੁਝ ਹੁੰਦਾ ਜੀ।
ਤੇ ਮਤਲਬ ਕੀ ਬੈਨੀਫਿਟ ਕੀ ਨੇ ਅਗਰ ਅੱਜ ਦੇ ਟਾਈਮ 'ਚ ਲੋਕ ਯੂਜ਼ ਕਰਦੇ ਕਰ ਰਹੇ ਹੈ ਕਿ ਨਹੀਂ ਕਰ ਰਹੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjablive ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਮੈਂ ਜਦੋਂ ਵੀ ਕੋਈ ਸਟੋਰੀ ਲੈ ਕੇ ਆਉਣਾ ਤੇ ਉਹ ਯੂਨੀਕ ਤੇ ਅਲਬੇਲੀ ਹੁੰਦੀ ਹੈ। ਤੇ ਇਸ ਵਕਤ ਅਸੀਂ ਖੜੇ ਹਾਂ ਘੁਮਾਰ ਮੰਡੀ ਦੇ ਵਿੱਚ, ਤੇ ਬੜੀ ਹੀ ਹੈਰਾਨੀਜਨਕ ਗੱਲ ਹੈ ਕਿ ਘੁਮਾਰ ਮੰਡੀ ਦੇ ਵਿੱਚ ਹੁਣ ਘੁਮਾਰ ਨਹੀਂ ਹੈ, ਗੁੜ ਮੰਡੀ ਦੇ ਵਿੱਚ ਹੁਣ ਗੁੜ ਨਹੀਂ ਹੈ। ਤੇ ਲੁਧਿਆਣਾ ਦੇ ਕੁਝ ਇਦਾਂ ਦੇ ਮਤਲਬ ਬਾਜ਼ਾਰ ਨੇ ਜਿਹਦੇ ਵਿੱਚ ਉਹ ਚੀਜ਼ਾਂ ਹੀ ਨਹੀਂ ਹੈ। ਤੇ ਸਾਡੇ ਨਾਲ ਮੋਹਨ ਲਾਲ ਜੀ ਘੁਮਾਰ ਮੌਜੂਦ ਨੇ ਸਾਡੇ ਨਾਲ, ਘੜੇ ਵਾਲਾ ਜਿਹਨੂੰ ਆਪਾਂ ਬੋਲਦੇ ਹਾਂ। ਘੁਮਾਰ ਮੰਡੀ ਨੂੰ ਇਹਨੂੰ ਬੜਾ ਫੇਮਸ ਨਾਮ ਹੈ, ਬਟ ਅੱਜ ਕੱਲ੍ਹ ਦਾ ਕੀ ਹੈ, ਘੁਮਾਰ ਮੰਡੀ ਦੇ ਵਿੱਚ ਮਲਟੀ ਬਿਲੀਨੀਅਰਸ ਦੀ ਦੁਕਾਨਾਂ ਨੇ ਕਾਫੀ ਜ਼ਿਆਦਾ, ਮਤਲਬ ਇੱਥੇ ਅਮੀਰ ਔਰ ਰਹੀਸ ਲੋਕ ਇੱਥੇ ਆਉਂਦੇ ਨੇ, ਸ਼ਾਪਿੰਗ ਕਰਕੇ ਲੈ ਕੇ ਜਾਂਦੇ ਨੇ। ਅਸੀਂ ਗੱਲਬਾਤ ਕਰਦੇ ਹਾਂ ਮੋਹਨ ਲਾਲ ਜੀ ਨਾਲ। ਮੋਹਨ ਲਾਲ ਜੀ ਮੌਜੂਦ ਨੇ। ਮੋਹਨ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ, ਕੀ ਹਾਲ ਸਰ?
ਬਹੁਤ ਵਧੀਆ। ਪਹਿਲਾਂ ਤਾਂ ਦੁਕਾਨ ਬਾਰੇ ਦੱਸੋ, ਇਹ ਦੁਕਾਨਾਂ ਦੇ ਮਤਲਬ ਤੁਸੀਂ ਕੀ ਕੁਝ ਬਣਾਉਂਦੇ ਹੋ, ਫਿਰ ਉਸ ਤੋਂ ਬਾਅਦ ਆਪਾਂ ਬਾਕੀ ਗੱਲਾਂ ਕਰਦੇ ਹਾਂ।
ਅਸੀਂ ਜਿਹੜੀ ਚੀਜ਼ਾਂ ਬਣਾਉਂਦੇ ਹਾਂ, ਨੈਚੁਰਲ ਚੀਜ਼ ਬਣਾਉਂਦੇ ਹਾਂ, ਜਿਹੜੀ ਲੋਕਾਂ ਦੇ ਫਾਇਦੇ ਦੇਵੇ, ਲੋਕਾਂ ਨੂੰ ਫਾਇਦਾ ਮਿਲੇ। ਲੋਕੀ ਅੱਜ ਕੱਲ੍ਹ ਘੜੇ ਦਾ ਕੰਮ ਇੱਧਰ ਸਾਡੇ ਵੱਲ ਦੇਖਣਾ ਭੁੱਲ ਗਏ ਆ।
ਹਾਂਜੀ ਹਾਂਜੀ।
ਸਾਡੇ ਵੱਲ ਜੇ ਤੁਸੀਂ ਧਿਆਨ ਰੱਖੋਗੇ, ਤੁਹਾਨੂੰ ਤੰਦਰੁਸਤੀ ਮਿਲੇਗੀ, ਸਿਹਤ ਠੀਕ ਰਹੇਗੀ ਔਰ ਸਰੀਰ ਨੂੰ ਕਈ ਤਰ੍ਹਾਂ ਦਾ ਬੈਨੀਫਿਟ ਮਿਲਦਾ ਸਾਡੇ ਕੋਲ ਆਓਗੇ ਤੇ।
ਜੀ ਅੱਛਾ, ਦੂਸਰਾ ਸਵਾਲ ਮੇਰਾ ਇਹ ਹੈ, ਹੁਣ ਆ ਏਰੀਆ ਮਾੜਾ ਦੱਸੋ ਕਿਹੜਾ?
ਹਾਂਜੀ।
ਆ ਕਿਹੜਾ ਏਰੀਆ ਵੱਜਦਾ ਇਹ?
ਇਹ ਏਰੀਆ ਵੱਜਦਾ ਘੁਮਾਰ ਮੰਡੀ।
ਮੈਨੂੰ ਘੁਮਾਰ ਤਾਂ ਕੋਈ ਦਿਖਿਆ ਹੀ ਨਹੀਂ ਇੱਥੇ।
ਸਰ ਹੁਣ ਪਤਾ ਕੀ ਹੈ, ਹੁਣ ਦੁਨੀਆ ਥੋੜ੍ਹੀ ਜਿਹੀ ਚੇਂਜ ਹੋ ਗਈ ਹੈ।
ਅੱਗੇ ਕੀ ਹੁੰਦਾ ਸੀ, ਅੱਗੇ ਕਲਚਰ ਹੀ ਘੁਮਾਰ ਮੰਡੀ ਦੇ ਲੋਕ ਘੁਮਾਰ ਬਹੁਤ ਹੁੰਦੇ ਸੀਗੇ। ਹਰ ਹਰ ਬੰਦਾ ਘੁਮਾਰਾਂ ਕੰਮ ਕਰਦਾ ਸੀਗਾ। ਅੱਗੇ ਸਾਨੂੰ ਭਾਂਡੇ ਦੀ ਲੋੜ ਪੈਂਦੀ ਹੈ, ਆਪਾਂ ਇੱਥੇ ਬਣਾਉਂਦੇ ਸੀ, ਖਾਂਦੇ ਸੀ, ਪੀਂਦੇ ਸੀ। ਇਹੀ ਆਪਣਾ ਕਲਚਰ ਸੀਗਾ। ਹੁਣ ਆਪਣਾ ਕਲਚਰ ਕੋਈ ਹੋਰ ਬਣ ਗਿਆ।
ਬਾਈ ਜੀ, ਇੱਕ ਗੱਲ ਹੈ ਵੀ ਘੁਮਾਰ ਮੰਡੀ 'ਚ ਪਹਿਲਾਂ ਕਿੰਨੀਆਂ ਕੁ ਦੁਕਾਨਾਂ, ਕਿੰਨੇ ਮਤਲਬ ਪਹਿਲਾਂ ਦੱਸੋ ਇਹ ਬੱਸੀ ਕਦੋਂ, ਫਿਰ ਇਹ ਕਦੋਂ ਹੌਲੀ ਹੌਲੀ ਖਤਮ ਹੋਣ ਲੱਗੀ? ਘੁਮਾਰਾਂ ਦੀ ਜਿਹੜੀ ਦੁਕਾਨਾਂ ਨੇ ਲੁਪਤ ਕਿਉਂ ਹੋਣ ਲੱਗ ਗਈਆਂ?
ਲੁਪਤ ਨਹੀਂ ਹੋਈਆਂ, ਲੋਕ ਦੁਕਾਨਾਂ ਦੇ ਕੁਛ ਬਚ ਗਈਆਂ ਨੇ, ਪਰ ਜਿਹੜੀ ਇੱਥੇ ਦੀ ਪਹਿਚਾਣ ਹੈ ਘੁਮਾਰ ਮੰਡੀ ਦੀ, ਸਿਰਫ ਇਕੱਲਾ ਮੈਂ ਹੀ ਰਹਿ ਗਿਆ ਕੰਮ ਕਰਦਾ ਵਾਂ।
ਉਹ ਮੈਂ ਦੇਖ ਰਿਹਾ।
ਹੋਰ ਜਿਹੜੇ ਉੱਦਾਂ ਸਾਡੇ ਘੁਮਾਰ ਮੰਡੀ ਦੇ ਪਿਛੋਕੜ ਸੀਗੇ, ਲੋਕ ਰਹਿੰਦੇ ਸੀਗੇ, ਹੁਣ ਘਰ ਪੁਰਾਣੇ ਹੈਗੇ ਆ ਪਰ ਉਹ ਕੰਮ ਛੱਡ ਗਏ ਆ। ਹੁਣ ਇਸ ਕਰਕੇ ਨਵੀਂ ਪੀੜ੍ਹੀ ਆ ਗਈ ਹੈ, ਨਵੀਂ ਪੀੜ੍ਹੀ ਇੱਧਰ ਧਿਆਨ ਨਹੀਂ ਦਿੰਦੀ ਅਤੇ ਹੁਣ ਉਹਨਾਂ ਦੇ ਜਿਹੜੇ ਪੇਰੈਂਟਸ ਆ ਉਹ ਸਿਖਾਉਣ ਬੱਚਿਆਂ ਨੂੰ ਕਿ ਆਪਣਾ ਜਿਹੜਾ ਪਿਛੋਕੜ ਪਿਛੋਕੜ ਹੁੰਦਾ ਵਾ, ਕੰਮ ਵੱਲ ਹੁਣ ਅਸੀਂ ਸੰਭਾਲਿਆ, ਅਸੀਂ ਕੰਮ ਕਰਦੇ ਇਸ।
ਬਾਈ ਜੀ, ਇੱਕ ਗੱਲ ਦੇਖੀ, ਘੁਮਾਰ ਮੰਡੀ 'ਚ ਚਾਹੇ ਮਹਿੰਗੇ ਤੋਂ ਮਹਿੰਗਾ ਕੱਪੜਾ ਲੈ ਲਓ, ਮਹਿੰਗੇ ਤੋਂ ਮਹਿੰਗਾ ਬੂਟ ਲੈ ਲਓ, ਇੱਥੇ ਜਿੰਨੇ ਵੀ ਮਤਲਬ NRI ਨੇ, ਜਦੋਂ ਵਿਆਹਾਂ ਦਾ ਸੀਜ਼ਨ ਹੁੰਦਾ ਤਾਂ ਘੁਮਾਰ ਮੰਡੀ ਆਉਂਦੇ ਆ।
ਹਾਂਜੀ,
ਅਫਸੋਸ ਦੀ ਗੱਲ ਕੀ ਹੈ, ਅਫਸੋਸ ਦੀ ਗੱਲ ਕੀ ਹੈ, ਪਰ ਇੱਥੇ ਘੁਮਾਰ ਨਹੀਂ ਹੈਗੇ। ਇੱਥੇ ਲੋਕ ਹੁਣ ਮਤਲਬ ਸੂਟ ਲੈਣਾ, ਮਤਲਬ ਹੋਜਰੀ ਦਾ ਜਿਵੇਂ ਕਹਿ ਦਈਏ ਆਪਾਂ, ਮਤਲਬ ਗਾਰਮੈਂਟਸ ਦਾ ਕੰਮ ਜ਼ਿਆਦਾ ਹੈ, ਜੁੱਤੀਆਂ ਦਾ, ਮਤਲਬ ਮਹਿੰਗਾਈ ਦੇ ਮਾਮਲੇ 'ਚ ਘੁਮਾਰ ਮੰਡੀ ਇੱਕ ਨੰਬਰ ਦੇ ਵਿੱਚ ਹੈ, ਪਰ ਇੱਥੇ ਘੁਮਾਰ ਤੁਹਾਨੂੰ ਇੱਕੋ ਇੱਕ ਮਿਲੇਗਾ, ਉਹ ਵੀ ਮੋਹਨ ਲਾਲ ਘੜੇ ਵਾਲਾ। ਮੋਹਨ ਲਾਲ ਜੀ, ਮਤਲਬ ਕਿਉਂ ਐਦਾਂ ਕਿਉਂ ਹੋ ਰਿਹਾ ਵੀ ਵਾਪਸ ਕਿਉਂ ਜਾ ਰਹੀ ਹੈ ਇਹ ਚੀਜ਼ਾਂ? ਜਿਹੜੇ ਮਤਲਬ ਇਹ ਘੁਮਾਰਾਂ ਦੀ ਦੁਕਾਨਾਂ ਨੇ ਬਿਲਕੁਲ ਹੈ ਨਹੀਂ, ਇੱਕ ਅੱਧੀ ਤੁਹਾਡੀ ਹੋਈ ਹੈ ਘੁਮਾਰ ਮੰਡੀ ਦੇ ਵਿੱਚ, ਬਾਕੀ ਜਿਵੇਂ ਕਹਿ ਦਈਏ ਹੋਰ ਵੱਡੇ ਸ਼ੋਰੂਮ ਬਣ ਚੁੱਕੇ ਨੇ। ਇਹ ਫਿਰ ਕਈ ਵਾਰੀ ਲੋਕ ਬਾਹਰੋਂ ਆ ਕੇ ਇਹ ਨਹੀਂ ਪੁੱਛਦੇ, ਨਾਮ ਤਾਂ ਘੁਮਾਰ ਮੰਡੀ ਹੈ ਇਹਦਾ, ਦੁਕਾਨਾਂ ਇਹਦੇ 'ਚ ਹੋਰ ਨਹੀਂ ਦੂਸਰੀਆਂ।
ਉਹ ਜਦੋਂ ਲੋਕ ਇੱਥੇ NRI ਆਉਂਦੇ ਆ ਨਾ, ਉਹ ਜਦੋਂ ਸ਼ਹਿਰ ਘੁੰਮਦੇ ਆ, ਜਦੋਂ ਇੱਥੇ ਆਉਂਦੇ ਆ, ਕਹਿੰਦੇ ਇੱਕੋ ਇਹੀ ਬੰਦਾ ਰਹਿ ਗਿਆ ਜਿਹੜਾ ਘੁਮਾਰ ਮੰਡੀ ਦੇ ਨੇ ਘੁਮਾਰ ਮੰਡੀ ਵਿਰਾਸਤ ਸੰਭਾਲੀ ਹੋਈ ਹੈ, ਜਿਹੜਾ ਘੜੇ ਵੇਚਦਾ ਵਾ। ਅਸੀਂ ਵੀ ਕੱਲ੍ਹ ਨੂੰ ਕੋਈ ਕੰਮ ਕਰ ਲਈਏ, ਪਰ ਨਹੀਂ ਕਿਹਾ ਸਾਡਾ ਇਹ ਸਾਡੀ ਪਹਿਚਾਣ ਹੈ। ਅੱਜ ਪੰਜਾਬ ਦੇ ਵਿੱਚ ਇੱਕ ਲੁਧਿਆਣਾ ਸਿਰਫ ਘੁਮਾਰ ਮੰਡੀ ਮਸ਼ਹੂਰ ਹੈ। ਕਿੱਥੋਂ? ਘੁਮਾਰ ਮੰਡੀ ਮੇਰੇ ਕੰਮ ਤੋਂ, ਕਿ ਇੱਕ ਮੋਹਨ ਲਾਲ ਬੈਠਾ ਘੜਿਆਂ ਵਾਲਾ ਜਿਹੜਾ ਘੜੇ ਵੇਚਦਾ ਵਾ। ਇੱਕ ਪਿਛੋਕੜ, ਇੱਕ ਪਹਿਚਾਣ ਮੈਂ ਰੱਖੀ ਹੋਈ ਹੈ। ਜੇ ਕੱਲ੍ਹ ਨੂੰ ਇਹ ਦੁਕਾਨ ਕੰਮ ਚੇਂਜ ਕਰਦੇ ਆ ਤੇ ਪਤਾ ਨਹੀਂ ਘੁਮਾਰ ਮੰਡੀ ਕਿਸ ਨਾਮ ਦੀ ਕਿਉਂ ਪਈ ਸੀਗੀ। ਅੱਜ ਇਹ ਲੋਕੀ ਦੇਖਦੇ ਆ, ਉਹ ਬੈਠਾ ਘੁਮਾਰ ਘੜਿਆਂ ਵਾਲਾ, ਸਾਨੂੰ ਦੇਖਦੇ ਆ, ਮੈਨੂੰ ਪਹਿਚਾਣਦੇ ਆ, ਉਹਦੇ ਕਰਕੇ ਬੜੇ ਖੁਸ਼ ਹੁੰਦੇ ਆ ਕਿ ਆ ਇੱਕ ਵਿਰਸਾ ਸੰਭਾਲਿਆ ਹੋਇਆ ਅਤੇ ਲੋਕੀ ਸਾਨੂੰ ਬੜੇ ਖੁਸ਼ ਹੁੰਦੇ ਆ, ਆ ਕੇ ਮਿਲ ਕੇ ਜਾਂਦੇ ਆ, ਕਹਿੰਦੇ ਸਰ ਤੁਸੀਂ ਅਜੇ ਵੀ ਕੰਮ ਕਰ ਰਹੇ ਹੋ? ਮੈਂ ਕਿਹਾ ਸਾਨੂੰ ਪਰਮਾਤਮਾ 'ਚ ਰੋਟੀ ਦੇ ਰਹੀ, ਖੁਸ਼ ਹਾਂ 'ਚ, ਸਾਡਾ ਕੰਮ ਸਾਡੀ ਪਹਿਚਾਣ ਹੈ। ਪਰ ਇਹ ਹੈ ਕਿ ਲੋਕੀ ਪਰ ਭੁੱਲ ਗਏ ਥੋੜ੍ਹਾ ਜਿਹਾ। ਅਸੀਂ ਇਹ ਕਵਾਂਗੇ ਲੋਕੀ ਥੋੜ੍ਹਾ ਜਿਹਾ ਇੱਧਰ ਸਾਡੇ ਵੱਲ ਧਿਆਨ ਦੇਣ, ਸਾਡੇ ਕੰਮ ਵੱਲ ਧਿਆਨ।
ਅੱਛਾ ਬਾਈ ਜੀ, ਜਿਹੜੇ ਕੁਮਾਰਾਂ ਦਾ ਕੀ ਕੰਮ ਕੀ ਹੁੰਦਾ, ਮੈਨੂੰ ਬੜਾ ਬੇਸਿਕਲੀ ਦੱਸੋ। ਪਹਿਲੀ ਗੱਲ ਤਾਂ ਦੇਖੋ, ਆਈ ਘੜੇ ਬਣਾਉਣਾ, ਮਿੱਟੀ ਦੇ ਬਰਤਨ ਬਣਾਉਣਾ, ਮਿੱਟੀ ਦੇ ਬਰਤਨ ਬਣਾਉਣਾ ਇੰਨਾ ਤੁਸੀਂ ਬਣਾ ਰਹੇ ਹੋ, ਮਤਲਬ ਜਿਹੜਾ ਮਿੱਟੀ ਦੇ ਬਰਤਨਾਂ ਦਾ ਫਾਇਦਾ ਕੀ ਕੀ ਹੁੰਦਾ?
ਸਰ ਫਾਇਦਾ ਬਹੁਤ ਹੈ। ਜੇ ਜਿਵੇਂ ਗਰਮੀ ਆਉਂਦੀ ਹੈ, ਘੜੇ ਪਾਣੀ ਪੀਤਾ ਜਾਂਦਾ, ਤੁਹਾਨੂੰ ਗਲੇ ਖਰਾਬ ਹੁੰਦੇ ਉਹ ਤੋਂ ਬਚਾਅ ਹੈ। ਜੇ ਤੁਸੀਂ ਕੋਈ ਦਾਲ ਸਬਜ਼ੀ ਬਣਾਉਣੀ ਹੈ, ਜਿਵੇਂ ਦੇਸੀ ਨੁਸਖੇ ਲਾ ਲਓ, ਇਹ ਮਿੱਟੀ ਦੇ ਭਾਂਡੇ ਬਹੁਤ ਕੰਮ ਆਉਂਦੇ ਆ। ਇਹ ਹਰ ਚੀਜ਼ ਦਾ ਤੋੜ ਮਿੱਟੀ ਦਾ ਭਾਂਡਾ ਹੀ ਹੈ। ਮਿੱਟੀ ਦਾ ਤਵਾ ਹੋ ਗਿਆ, ਮਿੱਟੀ ਹਾਂਡੀ ਹੋ ਗਈ। ਇਹਦੇ ਵਿੱਚ ਕੀ ਹੁੰਦਾ ਵਾ, ਜਿਵੇਂ ਜਾਨਵਰ ਪੰਛੀ ਵਗੈਰਾ ਹੁੰਦੇ ਨੇ, ਆਪਾਂ ਪਾਣੀ ਪਿਆਉਂਦੇ ਹਾਂ। ਬਾਹਰ ਸਟੀਲ ਦੇ ਭਾਂਡੇ ਤੋਂ ਪਾਣੀ ਗਰਮ ਹੁੰਦਾ, ਇਹ 'ਚ ਪਾਣੀ ਠੰਡਾ ਰਹੇਗਾ।
ਅੱਛਾ।
ਇਹ 'ਚ ਠੰਡਾ ਪਾਣੀ ਰਹੇਗਾ ਕਿ ਜਾਨਵਰ ਨੂੰ ਬਹੁਤ ਸਕੂਨ ਮਿਲਦਾ ਕਿ ਮੈਨੂੰ ਪਾਣੀ ਅੱਛਾ ਮਿਲਿਆ। ਜੇ ਤੁਸੀਂ ਸਟੀਲ ਦੇ ਭਾਂਡੇ ਰੱਖਦੇ ਹੋ, ਲੋਹੇ ਦੇ ਰੱਖਦੇ ਹੋ, ਪਾਣੀ ਗਰਮ ਹੋ ਜਾਂਦਾ, ਜਾਨਵਰ ਪਾਣੀ ਨਹੀਂ ਪੀਂਦਾ। ਹੁਣ ਇਹੀ ਘੜੇ ਤੁਸੀਂ ਪਾਣੀ ਪੀ ਲਓਗੇ, ਤੁਹਾਨੂੰ ਬਹੁਤ ਬੈਨੀਫਿਟ ਮਿਲੇਗਾ।
ਅੱਛਾ ਬਾਈ ਜੀ, ਇੱਕ ਗੱਲ ਹੈ, ਅੱਜ ਕੱਲ੍ਹ ਦੇ ਟਾਈਮ 'ਚ ਆਰਓ ਚੱਲ ਗਏ। ਪਹਿਲਾਂ ਕੀ ਹੁੰਦਾ ਸੀਗਾ, ਜਿਹੜਾ ਪਾਣੀ ਨਦੀਆਂ ਤੋਂ ਆਉਂਦਾ ਸੀ, ਨਹਿਰਾਂ ਤੋਂ ਆਉਂਦਾ ਸੀ, ਬੜਾ ਪਵਿੱਤਰ ਪਾਣੀ ਹੁੰਦਾ ਸੀਗਾ, ਪੀ ਕੇ ਬਿਮਾਰੀਆਂ ਦੂਰ ਹੋ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਤਾਂ ਇੱਕ ਤਾਂ ਆਰਓ ਨੇ ਲੈ ਲਈ ਘੜਿਆਂ ਦੀ ਜਗ੍ਹਾ, ਫਰਿੱਜਾਂ ਨੇ ਲੈ ਲਈ। ਦੂਸਰਾ, ਜਿਹੜੇ ਚੁੱਲ੍ਹੇ ਤੇ ਰੋਟੀਆਂ ਪੱਕਦੀਆਂ ਸੀਗੀਆਂ, ਜਿਹਦੇ ਵਿੱਚ ਬੜੀ ਤੱਤ ਹੁੰਦੇ ਸੀਗੇ, ਅੱਜ ਕੱਲ੍ਹ ਉਹ ਗੈਸਾਂ ਨੇ ਲੈ ਲਈਆਂ। ਤਵੇ ਲੋਹੇ ਦੇ ਹੋ ਗਏ, ਸਟੀਲਾਂ ਦੇ ਹੋ ਗਏ, ਨੌਨ ਸਟਿਕੀ ਹੋ ਗਏ, ਕੈਮੀਕਲ ਬੇਸਡ ਹੋ ਗਏ। ਜਿਹੜੇ ਤੁਸੀਂ ਤਵਾ ਹੀ ਬਣਾਉਂਦੇ ਹੋ ਨਾ?
ਸਭ ਕੁਝ ਹੁੰਦਾ ਜੀ।
ਉਹਦੇ ਮਤਲਬ ਕੀ ਬੈਨੀਫਿਟ ਕੀ ਨੇ ਅਗਰ ਅੱਜ ਦੇ ਟਾਈਮ 'ਚ ਲੋਕ ਯੂਜ਼ ਕਰਦੇ, ਕਰ ਰਹੇ ਹੈ ਕਿ ਨਹੀਂ ਕਰ ਰਹੇ?
ਜੇ ਭਾਜੀ ਜੇ ਕਰੋ, ਜੇ ਸਮਾਨ ਮਿਲਦਾ ਹੋਵੇ ਤੇ ਲੋਕੀ ਕਰਦੇ ਆ। ਜੇ ਸਮਾਨ ਹੀ ਨਹੀਂ ਮਿਲੇਗਾ, ਕਿੱਥੋਂ ਕਰਨਗੇ? ਹੁਣ ਜਿਵੇਂ ਆਪਾਂ ਪਿੰਡਾਂ ਜਾਂਦੇ ਸੀਗੇ, ਪਿੰਡਾਂ ਦੇ ਹਰ ਮੋੜ 'ਤੇ ਪਿੱਪਲ ਥੱਲੇ ਘੜੇ ਰੱਖੇ ਹੁੰਦੇ ਸੀ। ਹਰ ਬੰਦਾ ਕੋਈ ਮੁਸਾਫਿਰ ਆਇਆ ਤਾਂ ਪਾਣੀ ਪੀ ਲੈਂਦਾ ਸੀਗਾ, ਉਹਦੀ ਪਿਆਸ ਬੁਝਦੀ। ਕਿਉਂ? ਮਿੱਟੀ ਦਾ ਘੜਾ ਹੁੰਦਾ ਸੀਗਾ। ਅੱਜ ਕਿੱਥੇ ਘੜੇ? ਕੋਈ ਵੀ ਹੈ ਨਹੀਂ। ਹੁਣ ਆਪਾਂ ਫਿਲਟਰ ਲਵਾ ਲੈਣੇ ਘਰੇ। ਤੁਸੀਂ ਫਿਲਟਰ ਲਵਾਓਗੇ, ਫਿਲਟਰ ਤੁਸੀਂ ਹੋਰ ਪਾਣੀ ਨਹੀਂ ਪੀ ਸਕੋਗੇ, ਉਹ ਤੁਹਾਡੀ ਹੱਡੀਆਂ ਕਮਜ਼ੋਰ ਹੋ ਜਾਣਗੀਆਂ, ਤੁਹਾਨੂੰ ਆਪਣੀ ਵੀਕਨੈਸ ਆਏਗੀ। ਜੇ ਤੁਸੀਂ ਘੜਿਆ ਪਾਣੀ ਪੀਂਦੇ ਹੋ, ਨੋਰਮਲ ਕੋਈ ਪਾਣੀ ਪੀਂਦੇ ਹੋ, ਤੁਹਾਨੂੰ ਇਹ 'ਚ ਕੀ ਹੋਗਾ, ਤੁਹਾਨੂੰ ਕਦੀ ਵੀ ਕਮਜ਼ੋਰੀ ਨਹੀਂ ਆਏਗੀ, ਤੁਹਾਡੀ ਹੱਡੀਆਂ ਤਾਕਤ ਰਹੇਗੀ, ਤੁਹਾਨੂੰ ਇਹਦਾ ਬਹੁਤ ਸਾਰਾ ਫਾਇਦਾ ਮਿਲੇਗਾ।
ਜੀ। ਅੱਛਾ, ਹੋਰ ਬਾਈ ਜੀ ਕੀ ਫਾਇਦੇ ਹੁੰਦੇ ਨੇ? ਮਤਲਬ ਚਲੋ ਆਪਾਂ ਚਲੋ ਫਾਇਦੇ ਤਾਂ ਬਾਅਦ ਦੀ ਗੱਲ ਹੈ, ਇੰਨਾ ਸਮਾਨ ਰੱਖਿਆ ਹੋਇਆ ਹੈ, ਮਾੜਾ ਦੱਸ ਦੋਗੇ, ਬਰੀਫ ਕਰ ਦੋਗੇ ਕਿਹੜੇ ਕਿਹੜੇ ਸਮਾਨ ਕੀ ਕੀ ਹੈ? ਉਹ ਕੀ ਚੀਜ਼ ਹੈ ਜੇ ਮੈਂ ਉਹ ਗੱਲ ਕਰਾਂ ਉਹ?
ਸਰ, ਇਹਨੂੰ ਪੰਜਾਬੀ ਵਿੱਚ ਝਾਵਾਂ ਕਹਿੰਦੇ ਆ।
ਝਾਵਾਂ?
ਹਾਂਜੀ।
ਉਹ ਤਾਂ ਲੋਹੇ ਦੇ ਆਉਣ ਲੱਗ ਗਏ ਜੀ।
ਨਹੀਂ ਸਰ, ਇਹ ਸਮੁੰਦਰ 'ਚ ਝੱਕਦਾ, ਬੰਬੇ ਤੋਂ ਆਉਂਦਾ।
ਅੱਛਾ।
ਹਾਂਜੀ, ਇਹ ਸਦਾਬਹਾਰ ਝਾਵਾਂ ਇੱਦਾਂ ਹੀ ਰਹੂਗਾ। ਉਹ ਮਿੱਟੀ ਦਾ ਬਣਦਾ ਜੀ, ਇਹ ਬੰਬੇ ਤੋਂ ਆਉਂਦਾ ਜੀ। ਇਹਦਾ ਇਹ ਫਾਇਦੇ ਆ।
ਉਹ ਕੀ ਚੀਜ਼ ਹੈ ਬਾਈ ਜੀ? ਉਹ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ ਇੱਕ ਵਾਰੀ ਉਹ ਦਿਖਾਇਆ ਜਾਵੇ।
ਸਰ, ਉਹ ਵਾਟਰ ਕੂਲਰ ਪਾਣੀ ਵਾਲਾ।
ਅੱਛਾ।
ਪਹਿਲਾਂ ਗੋਲ ਘੜੇ ਚੱਲਦੇ ਸੀਗੇ, ਹੁਣ ਸਿੱਧੇ ਵਾਟਰ ਕੂਲਰ ਆ ਗਏ ਆ।
ਜੀ।
ਲੋਕੀ ਫਿਰ ਇਹ 'ਚ ਪਾਣੀ ਪਾਉਂਦੇ, ਟੂਟੀ ਲੱਗਦੀ ਹੈ, ਤਾਂ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਲੋਕੀ ਵਾਟਰ ਕੂਲਰ ਗਰਮੀਆਂ ਬਹੁਤ ਲੈਂਦੇ ਆ।
ਅੱਛਾ ਬਾਈ ਜੀ, ਆਹ ਕੀ ਚੀਜ਼ਾਂ ਨੇ ਆਹ?
ਇਹ ਸਰ, ਇਹ 'ਚ ਦਾਲ ਤੁਸੀਂ ਬਣਾ ਲਓ, ਸਬਜ਼ੀਆਂ ਬਣਾ ਲਓ, ਇਹਨੂੰ ਹਾਂਡੀ ਕਿਹਾ ਜਾਂਦਾ ਵਾ।
ਖਰਾਬ ਨਹੀਂ ਹੁੰਦੀ?
ਕਦੀ ਨਹੀਂ ਖਰਾਬ ਹੁੰਦੀ। ਇਹਦੀ ਸੰਭਾਲ ਰੱਖੋ, ਭਾਂਡਾ ਕਿਤੇ ਨਹੀਂ ਜਾਂਦਾ। ਇਹਦਾ ਬੈਨੀਫਿਟ ਬਹੁਤ ਹੈ।
ਅੱਛਾ।
ਤੁਸੀਂ ਸਬਜ਼ੀ ਬਣਾਓਗੇ, ਤੁਹਾਨੂੰ ਬਹੁਤ ਸਹਾਰਾ ਮਿਲੇਗਾ, ਬਾਈ ਬੱਦੀ ਨਹੀਂ ਹੁੰਦੀ ਇਹ 'ਚ। ਔਰ ਇਹਦੀ ਭਾਫ ਜੇ ਨਿਕਲਦੀ ਹੈ, ਉਹ ਸਾਰੀ ਗੈਸ ਹੁੰਦੀ ਹੈ। ਉਹਦਾ ਫਾਇਦਾ ਤਾਂ ਜੇ ਤੁਸੀਂ ਘਰੇ ਚੁੱਲ੍ਹਾ ਹੈਗਾ ਤੇ। ਹੁਣ ਜਿਹੜੀ ਆਪਾਂ ਗੈਸ ਲਾਉਂਦੇ ਹਾਂ, ਉਹ ਗੈਸ ਖਰਾਬ ਕਰਦੀ ਹੈ। ਅੱਗੇ ਚੁੱਲ੍ਹੇ ਹੁੰਦੇ ਸੀ, ਚੁੱਲ੍ਹੇ ਲੋਕੀ ਇਹੀ ਭਾਂਡਾ ਵਰਤਦੇ ਸੀਗੇ, ਇਹ ਕਦੀ ਵੀ ਬੰਦਾ ਤੇ ਬਿਮਾਰ ਨਹੀਂ ਹੋਇਆ। ਹੁਣ ਦੇਖ ਲਓ, ਗੈਸ ਪੈ ਗਈ, ਸਿਰ ਦਿਮਾਗ ਖਰਾਬ ਹੈ, ਮੋਟਾਪਾ ਵਾ, ਇਹੀ ਕੁਝ ਚੱਲਦਾ ਹੈ।
ਜੀ।
ਹੁਣ ਇਹ ਭਾਂਡਾ ਵਰਤੋਗੇ, ਤੁਹਾਡੇ ਕਈ ਤਰ੍ਹਾਂ ਦੁੱਖ ਦੂਰ ਹੋ ਜਾਣਗੇ।
ਜੀ। ਅੱਛਾ, ਇੱਕ ਮਿੰਟ, ਆਪਣੇ ਮੋਹਨ ਲਾਲ ਜੀ, ਉਹ ਗੁੱਲਕ ਚੱਕ ਮਾੜਾ ਜਿਹਾ, ਉਹ ਵੀ ਬੜੀ ਲੋਕ ਪਿੱਛੇ ਜਾ ਰਹੇ ਨੇ। ਉਹ ਨਾ ਪੁਰਾਣੇ ਜ਼ਮਾਨੇ ਦੇ ਵਿੱਚ ਬੱਚੇ ਪੈਸੇ ਇਹਨਾਂ 'ਚ ਇਕੱਠੇ ਕਰਦੇ ਸੀ ਕਿ ਇੱਕ 2-2 ਰੁਪਏ ਕਰਕੇ। ਅੱਜ ਵੀ ਟ੍ਰੈਂਡ ਚਲਾ ਰੱਖਿਆ ਤੁਸੀਂ ਇਹਦਾ।
ਸਰ, ਇਹ ਨਾ ਇਹਨੂੰ ਵੈਸੇ ਪਿੱਗੀ ਬੈਂਕ ਕਹਿੰਦੇ ਨੇ ਅੰਗਰੇਜ਼ੀ 'ਚ, ਪੰਜਾਬੀ 'ਚ ਗੁੱਲਕ ਕਹਿੰਦੇ ਨੇ।
ਗੁੱਲਕ ਕਹਿੰਦੇ ਨੇ।
ਇਹ ਗਰੀਬ ਬੰਦੇ ਦਾ ਬੈਂਕ ਹੈ।
ਹਾਂ।
ਜੇ ਤੁਸੀਂ 100 ਰੁਪਇਆ ਕਮਾਉਂਦੇ ਹੋ, 50 ਕਮਾਉਂਦੇ, ਇਹ 'ਚ ਰੱਖ ਸਕਦੇ ਹੋ, ਤੁਹਾਡੇ 'ਚ ਪੈਸੇ ਸੇਫ ਰਹਿਣਗੇ। ਜਦੋਂ ਤੋੜੋਗੇ ਤਾਂ ਤੁਹਾਨੂੰ ਇਹ 'ਚ ਬਰਕਤ ਮਿਲੇਗੀ, ਉਹ ਤੁਹਾਡਾ ਬੜਾ ਸਹਾਰਾ ਮਿਲੇਗਾ।
ਬੱਚਿਆਂ ਨੂੰ ਜਦੋਂ ਪੁਰਾਣੇ ਜ਼ਮਾਨੇ 'ਚ ਵੀ ਬਹੁਤ ਚੱਲਦੀਆਂ ਸੀ, ਅੱਜ ਦੇ ਟਾਈਮ 'ਚ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਬੱਚੇ 1 ਰੁਪਿਆ ਮਿਲਿਆ, 2 ਰੁਪਿਆ ਮਿਲਣਾ ਹੈ ਨਾ।
ਜੋ ਵੀ ਆਪਣੀ ਬਰਕਤ ਹੁੰਦੀ ਇਹ 'ਚ ਆ ਜਾਂਦੀ ਹੈ। ਕਹਿੰਦੇ ਯਾਰ ਚਿੱਲੜ ਹੈਗੀ ਹੈ, 10 ਹੈ, 20, ਇਹ 'ਚ ਪਾ ਦਿਓ। ਜਦੋਂ ਆਪਾਂ ਕਿਤੇ ਜਾਣਾ ਨਾ, ਕਦੇ ਨਾਨਕੇ ਮਾਮਿਆਂ ਕੋਲ, ਜਦੋਂ ਆਪਾਂ ਤੋੜਾਂਗੇ, ਆਪਾਂ ਨੂੰ ਇਹਦਾ ਪਤਾ ਕਿ ਆਪਣੇ ਪੈਸੇ ਬਹੁਤ ਮਿਲਦੇ ਸੀਗੇ। ਇਹ ਚੀਜ਼ ਦਾ ਫਾਇਦਾ ਹੈ।
ਅੱਛਾ ਬਾਈ ਜੀ, ਹੋਰ ਕੀ ਕੁਛ ਤੁਹਾਡੇ ਕੋਲੇ, ਮਤਲਬ ਪੁਰਾਣੀਆਂ, ਮਤਲਬ ਮਿੱਟੀ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੇ?
ਮਿੱਟੀ ਦੀਆਂ ਫਿਰ ਬਹੁਤ ਕੁਛ ਹੈਗੇ, ਘੜੇ ਵਗੈਰਾ ਹੈਗੇ ਨੇ, ਜਿਵੇਂ ਆ ਮਟਕੇ ਹੋ ਗਏ, ਜਿਵੇਂ ਆ ਗੁਲਕਾਂ ਹੋ ਗਈਆਂ, ਵੱਡੀਆਂ ਗੁਲਕਾਂ ਨਵੀਆਂ ਸਟੈਂਡਰਡ ਵਾਲੀਆਂ।
ਮੂਰਤੀਆਂ ਵੀ ਤੁਹਾਡੇ ਕੋਲੇ ਮਿੱਟੀ ਦੀਆਂ ਨੇ?
ਇਹ ਮੂਰਤੀਆਂ ਬਾਬਾ ਜੀ ਦੀਆਂ, ਇਹ ਦੀਵਾਲੀ ਲੱਗਦੀਆਂ ਨੇ, ਮੱਥਾ ਟੇਕ ਕੇ ਪੂਜਾ ਕੀਤੀ ਜਾਂਦੀ ਇਹਨਾਂ ਦੀ, ਇਹ ਸਾਂਭੀ ਜਾਂਦੇ ਸਮਾਨ।
ਅੱਛਾ ਬਾਈ ਜੀ, ਆਜੋ ਬਾਹਰ ਨੂੰ ਆਜੋ, ਤੇ ਜਾਂਦੇ ਜਾਂਦੇ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹ ਕਹੂੰਗਾ ਕਿ ਜਿਹੜੀ ਸਾਡੀ ਘੁਮਾਰ ਮੰਡੀ ਹੈ, ਜਿੰਨੇ ਵੀ ਕਸਟਮਰ ਆਉਂਦੇ ਆ, ਘੜੇ ਜ਼ਰੂਰ ਲੈਣ, ਗਰਮੀਆਂ ਖਾਸ ਕਰਕੇ ਮਿੱਟੀ ਦੇ ਬਰਤਨ ਲੈਣ। ਮਿੱਟੀ ਦਾ ਫਾਇਦਾ ਬਹੁਤ ਹੈ। ਜੇ ਤੁਸੀਂ ਮਿੱਟੀ ਦੇ ਭਾਂਡੇ ਵਰਤੋਗੇ ਤੇ ਤੁਹਾਡਾ ਬੈਨੀਫਿਟ ਬਹੁਤ ਹੈ, ਸਿਹਤ ਚੰਗੀ, ਸਭ ਕੁਝ ਚੰਗਾ। ਜਦ ਆਪਣੀ ਸਿਹਤ ਦੀ ਚੰਗੀ, ਕੁਛ ਚੰਗਾ, ਇਸ ਕਰਕੇ।
Thank you so much. ਤਾਂ ਇਹ ਸਨ ਸਾਡੇ ਨਾਲ ਮੋਹਨ ਲਾਲ ਜੀ ਘੜੇ ਵਾਲਾ ਜਿਹੜੇ ਵੱਜਦੇ ਨੇ। ਤਾਂ ਇਦਾਂ ਦੀਆਂ ਯੂਨੀਕ ਸਟੋਰੀਜ਼ ਦੇ ਲਈ ਤੁਸੀਂ ਜੁੜੇ ਰਹੋ punjablive ਦੇ ਨਾਲ ਤੇ ਮੈਂ ਆਕਾਸ਼, ਕੈਮਰਾਮੈਨ ਗੌਰਵ।